ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਸਰਾਉਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜੱਜ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਕਰਦੇ ਹਾਂ ਤੇ ਬਾਕੀ ਇਹੀ ਬੇਨਤੀ ਹੁੰਦੀ ਆ ਵੀ ਸੂਈਆਂ ਦੇ ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਇੱਕ ਆ ਤਾਜ਼ੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ, ਜਿਹਦੇ ਮਗਰ ਵੱਛੀ ਬੜੀ ਪਿਆਰੀ ਆਈ ਆ, ਚੰਗੇ ਟੀਕੇ ਦੀ ਵੱਛੀ ਆ ਇਹਦੇ ਮਗਰ, ਪੂਰੀ ਜਵਾਨ ਹੈ ਗਾਂ ਵੀ, ਚਲੋ ਆਪ ਵੀ ਜਵਾਨ ਆ ਤੇ ਮਗਰ ਵੱਛੀ ਵੀ ਜਵਾਨ ਕਾਫੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਕਿਰਪਾ ਗੁਰੂ ਰਾਮਦਾਸ ਜੀ।
ਵੇਚਤਾ ਪਰਸੋਂ ਵਾਲਾ ਮਾਲ ਫਿਰ?
ਹਾਂਜੀ, ਮਾਲ ਵਿਕ ਗਿਆ ਜੀ।
ਠੀਕ ਆ।
ਮਾਲ ਅੱਧੇ ਪੌਣੇ ਘੰਟੇ 'ਚ ਹਰਪ੍ਰੀਤ ਜੀ ਸਾਰਾ ਸੇਲ ਹੋ ਗਿਆ ਸੀ।
ਅੱਛਾ
ਇੱਕ ਦੋ ਵੱਛੀਆਂ ਰਹਿ ਗਈਆਂ ਅੰਦਰ, ਉਹ ਬਠਿੰਡੇ ਦੇ ਵੀਰ ਨੇ ਲਈਆਂ ਵਾ, ਉਹਨੇ ਪੈਸੇ ਸਾਰੇ ਪਾਏ, ਮਤਲਬ ਆਉਣ ਡੇ ਹੁਣ ਉਹ ਲੈਣ।
ਅੱਛਾ, ਮਤਲਬ ਉਹ ਜਾਣ ਵਾਲੀਆਂ ਰਹਿ ਗਈਆਂ ਜੇ ਤੇ ਅੱਜ ਉਹ ਵੀ ਚੱਲ ਜਾਣੀਆਂ ਵਾ।
ਹਾਂ ਹਾਂ ਸੇਲ ਮਾਲ ਨਾ ਕੱਲ ਗਾਈਆਂ ਲਈਆਂ ਛੇ ਹੋਰ ਬਾਹਰ, ਤੇ ਦੋ ਹੀ ਆਈਆਂ ਵਾ ਹੁਣ ਸਵੇਰੇ ਬਾਰਿਸ਼ ਦੇ ਕਰਕੇ ਫਿਰ ਮਾਲ ਲਿਆਂਦਾ ਨਹੀਂ ਗਿਆ।
ਅੱਛਾ,
ਹੁਣ ਪਰਸੋਂ ਵਾਲੀ ਵੀਡੀਓ 'ਚ ਫੇਰ ਪਾਵਾਂਗੇ।
ਅੱਜ ਮੀਂਹ ਮੂੰਹ ਪੈਣ ਦਿਆ, ਫਿਰ ਪਰਸੋਂ ਫੇਰ ਪਾ ਦੇਣੀਆਂ।
ਹਾਂਜੀ
ਤੇ ਹੁਣ ਜਿਹੜੀਆਂ ਅੰਦਰ ਉਹ ਵੱਜੀਆਂ, ਉਹ ਭਾਜੀ ਹੋਣੀ ਬਠਿੰਡੇ ਤੋਂ ਦਏ ਆਨਲਾਈਨ।
ਹਾਂਜੀ, ਉਹ ਆਉਣ ਡਿਆ ਬਠਿੰਡੇ ਤੋਂ, ਤੇ ਉਹਨਾਂ ਸਵੇਰੇ ਵੀਡੀਓ ਕਾਲ ਤੇ ਰਾਤੀ ਵੀ ਚਵਾ ਲਈਆਂ, ਸਵੇਰੇ ਵੀ ਚਵਾ ਲਈਆਂ ਸੀ, ਤੇ ਜੋ ਦੱਸਿਆ ਮਤਲਬ ਉਹ ਤੋਂ ਵੱਧ ਹੀ ਨਿਕਲਿਆ ਦੁੱਧ।
ਅੱਛਾ
ਤੇ ਹੁਣ ਪੇਮੈਂਟ ਉਹਨਾਂ ਸਵੇਰੇ ਸਾਰੀ ਸਾਨੂੰ ਪਾਤੀ ਹੈ, ਹੁਣ ਉਹਨਾਂ ਨਾਲ ਲੱਦ ਕੇ ਲੈ ਜਾਣੀ ਆਪਣੀ ਆਪਣੀ ਗੱਡੀ ਲੈ ਕੇ ਆਉਣ ਡਿਆ।
ਅੱਛਾ, ਬਾਕੀ ਇਹ ਵੀ ਚਲੋ ਇਹ ਵੀ ਵਾਧਾ ਵਾ ਕਿ ਉਧਰੋਂ ਆਪ ਆਉਂਦੇ ਆ ਤੇ ਆਪ ਵੇਚ ਚਾਖ ਕੇ ਲੈ ਜਾਣਗੇ ਹਨਾ।
ਹਾਂਜੀ ਹਾਂਜੀ, ਇੱਥੇ ਵੇਖ ਕੇ ਕਰਨਗੇ। ਹਾਂਜੀ, ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਆਪਣਾ ਜਸਰਾਉਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ, ਜਿਹੜਾ ਆਪਣਾ ਮਾਰਾਂ ਵਾਲੀ ਸੜਕ ਤੇ ਆਪਣਾ ਘਰ ਆ ਮਤਲਬ।
ਠੀਕ, ਚਲੋ ਨਾਮ ਦੱਸ ਦੋ। ਠੀਕ, ਆਹੋ ਪਿੰਡ 'ਚ ਹੀ ਆ ਹਨਾ ਆਪਣਾ।
ਹਾਂਜੀ ਹਾਂਜੀ, ਪਿੰਡ 'ਚ ਮਾਰਾਂ ਵਾਲੀ ਸੜਕ ਤੇ।
ਤੇ ਬਾਕੀ ਜਿਹੜਾ ਵਾ ਸ਼ੁਰੂਆਤ ਇੱਥੋਂ ਹੀ ਕਰ ਲਈਏ ਫਿਰ।
ਹਰਪ੍ਰੀਤ ਜੀ ਵੱਛੀ ਨਾ ਦੂਜੇ ਸੂਏ ਸੂਈ ਆ ਜੀ।
ਤੇ ਆਪ ਤੇ ਚਲੋ ਜਿਹੜੀ ਹੈਗੀ ਹੈਗੀ ਆ, ਤੇ ਮਗਰ ਵੱਛੀ ਬੜੀ ਕਮਾਲ ਦੀ ਆਈ ਆ।
ਹਰਪ੍ਰੀਤ ਜੀ ਇਹ ਪਾਇਨੀਅਰ ਟੀਕੇ ਦੀ ਆ, ਇਹ ਬਹੁਤ ਜ਼ਿਆਦਾ ਮਤਲਬ ਲਵਾਇਆ ਵੀ ਉਹਨਾਂ ਸੈਕਸ ਸੀਮਨ ਸੀ ਇਹਨੂੰ।
ਆਹ ਦੇਖ ਸਕ। ਅੱਛਾ,
ਤੇ ਇਹ ਵੇਖ ਲਓ ਵੀ ਇਹਦੀ ਖੂਬਸੂਰਤੀ ਵੇਖ ਲਓ, ਸੀਮਨ ਹੀ ਬੜਾ ਜ਼ਿਆਦਾ, ਮਤਲਬ ਜਿਹੜੇ ਵੀਰਾਂ ਨੂੰ ਨੌਲੇਜ ਆ ਉਹਨਾਂ ਨੂੰ ਪਤਾ ਹੀ ਹੋਣਾ ਵੀ ਸੀਮਨ ਹੀ ਬਹੁਤ ਚੰਗਾ।
ਹਾਂਜੀ
ਵੇਖੋ ਕੁਦਰਤ ਦੇ ਕਮਾਲ ਵੇਖੋ, ਕੱਲਾ ਕੱਲਾ ਡੱਬ ਚਿਣ ਚਿਣ ਕੇ ਚੀਜ਼ ਲੱਗੀ ਹੈ।
ਹਾਂਜੀ, ਇਹ ਆ ਵੀ ਖੜੇ ਕੋਈ ਉਹੋ ਜਿਹਾ ਵੀਰ ਜਿਹਨੇ ਵੱਛੀ ਵੀ ਗਾ ਵੱਛੀ ਸਾਂਭਣੀ ਆ, ਵੱਛੀ ਤੇ ਕੋਈ ਵੀਰ ਜ਼ੋਰ ਲਾਵੇ ਤੇ ਵੱਛੀ ਵੀ ਜਲਦੀ ਤਿਆਰ ਹੋ ਜੂਗੀ।
ਇਧਰ ਵੇਖੋ, ਕੰਨ ਵੇਖੋ, ਜਿਹਨੇ ਵੱਛੀ ਸਾਹਮਣੀ ਮੇਰਾ ਭਰਾ। ਹਾਂ ਹਾਂ ਹਰਪ੍ਰੀਤ ਜੀ ਇਹ ਮਤਲਬ ਬਹੁਤ ਜ਼ਿਆਦਾ ਚੰਗੀ ਕੁਆਲਿਟੀ ਦੀ ਆ। ਇਹਨੇ ਨਾ ਦੋ ਵਜੇ ਜੇਰ ਪਾਈ ਆ ਜੀ ਰਾਤ, ਸਾਡੇ ਕੋਲ ਵੀਡੀਓ ਕੋਈ ਵੀਰ ਜਿਸ ਤਰ੍ਹਾਂ ਮਰਜ਼ੀ ਮੰਗਾ ਲੇ।
ਅੱਛਾ, ਠੀਕ ਆ।
ਤੇ ਵੱਛੀ ਖੋਲਣੀ ਪੁੱਤ ਇੱਕ ਨਾ।
ਤੇ ਚਵਾਈ ਕਰਤੀ ਇਹਦੀ ਫਿਰ?
ਇਹਨੇ ਹਾਂਜੀ, ਇਹਦੀ ਚਵਾਈ ਹਰਪ੍ਰੀਤ ਜੀ ਹੋਈ ਆ ਜੀ, ਪੰਜ ਛੇ ਕਿਲੋ ਚਵਾਈ ਕੀਤੀ ਆ ਜੀ। ਐਵੇਂ ਆਪਾਂ ਐ ਨਹੀਂ ਕਹਿਣਾ ਵੀ ਦਸ ਕਿਲੋ ਚੋਇਆ, ਪੰਦਰਾਂ ਚੋਇਆ, ਕੁਝ ਬੱਚੇ ਨੂੰ ਪਿਆ ਜੀ।
ਅੱਛਾ, ਕਿ ਕਿੰਨਾ ਕੱਢੀ ਜਾਊਗੀ ਦੁੱਧ?
ਦੁੱਧ ਹਰਪ੍ਰੀਤ ਜੀ ਪੱਚੀ ਤੋਂ ਪਲੱਸ ਵੱਛੀ ਦਊਗੀ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ, ਮਤਲਬ ਗਾਰੰਟੀ ਵੀ ਲੈ ਜੇ ਸਾਡੇ ਕੋਲ, ਕੋਈ ਚੱਕਰ ਨਹੀਂ।
ਪੱਚੀ ਪਲੱਸ ਜਿਹੜਾ ਕਹਿੰਦੇ ਤੁਰੀ ਚੱਲੂਗੀ।
ਇੱਧਰ ਨੂੰ ਤੋਰ ਪੁੱਤ ਵੱਛੀ,
ਤੋਰਦਾ ਕਰੀ ਸਿੱਧੀ ਤੋਰਦਾ ਫਿਰ ਇੱਧਰ ਨੂੰ। ਬਾਕੀ ਜੀ ਅੱਜ ਰਾਤ ਹੀ ਸੂਈ ਆ। ਅੱਜ ਲੈ ਆਓ। ਕੱਦ ਕਾਠ ਪੱਖੋਂ ਇਹ ਵੀ ਜਵਾਨ ਆਪ ਵੀ।
ਬੰਦਾ ਸਾਡਾ ਥੋੜਾ ਜਿਹਾ ਕੋਝਾ ਕਰ ਵਾ, ਵੱਛੀ ਤੇ ਬੜੀ ਜਵਾਨ ਹੈ।
ਝੱਬੂ ਦਾ ਥੋੜਾ ਜਿਹਾ ਕਰਦੀ ਆ ਕਿ ਜਿਹੜੀ ਝੱਬੂ ਦੀ ਆਦਤ ਨਹੀਂ ਹੁੰਦੀ, ਖੁੱਲੀਆਂ ਖੱਲੀਆਂ ਆਈਆਂ ਹੁੰਦੀਆਂ ਪਿੱਛੇ। ਆ ਜਾਓ, ਲੈ ਆ ਵੀਰ ਜੀ। ਅਜੇ ਉਹਨੇ ਇੱਕ ਹੀ ਹਵਾਨੇ ਤੇ ਭਲਾ ਵੀ ਹੈਗੀਆਂ ਵਾ,
ਥੋੜੀਆਂ ਥੋੜੀਆਂ ਭਲਾਂ ਹੈਗੀਆਂ ਹਰਪ੍ਰੀਤ ਜੀ, ਜੋ ਭਲਾਂ ਲੱਥ ਗਈਆਂ ਥਣ ਐਨ ਖੇਡ ਜੂਗੀ ਵੱਛੀ ਚੰਗੀ ਤਰ੍ਹਾਂ। ਥੋੜਾ ਹੈ ਨਾ ਝੱਬੂ ਦਾ ਕਰਦੀ, ਇੱਕ ਬੱਚੇ ਦਾ ਕਰਦੀ ਹੈ ਤਾਜੀ ਸੂਈ।
ਤੇ ਥਣ ਵੀ ਬੜਾ ਲਾਜਵਾਬ ਲੱਗਾ ਇਹਦੇ ਕੋਲ, ਭਾਵੇਂ ਕੋਈ ਹੱਥ ਨਾਲ ਚਵਾਈ ਕਰ ਲੇ ਤੇ ਭਾਵੇਂ ਕੋਈ ਮਸ਼ੀਨ ਨਾਲ ਚਵਾਈ ਕਰ ਲੇ।
ਫੜ ਪੁੱਤ ਓਏ, ਡਾਕੇ ਖੜਨੀ ਵੱਛੀ, ਡਾਕੇ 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 ਲੈ ਜਾ ਉਧਰ ਲੈ ਜਾ, ਰੋਕ।
ਤੇ ਥਣ ਵੀ ਤੁਹਾਨੂੰ ਦਿਖਾਈਏ ਇੱਕ ਵਾਰੀ, ਆਹ ਦੇਖ ਸਕਦੇ।
ਥਾਂ ਤੇ ਹਰਪ੍ਰੀਤ ਜੀ ਮਈਆਂ ਵਾਲਾ ਲੱਗਾ ਇਹਨੂੰ।
ਤੇ ਆਹ ਵੱਛੀ ਆ ਮਗਰ। ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਆਪਾਂ ਵੱਛੀ ਭਾਅ ਨਾਲ ਲਈ ਆ, ਮੁੱਲ ਕਰਨ ਨੂੰ ਇਹਦਾ ਪਚਾਨਵੇਂ ਕਰੀਏ, ਨੱਬੇ ਕਰੀਏ ਤਾਂ ਵੀ ਵੱਛੀ ਵਿਕਦੀ ਆ।
ਹਾਂਜੀ। ਅੱਛਾ,
ਬਾਕੀ ਤੁਸੀਂ ਦੱਸ ਦਿਓ, ਤੁਸੀਂ ਵੀਡੀਓ ਪਾਉਂਦੇ ਜੇ, ਤੁਸੀਂ ਦੱਸਣਾ ਜਾਇਜ਼ ਜਿੰਨੇ ਕੁ ਦੀ ਹੈਗੀ ਆ।
ਜੇ ਅੱਜ ਦੀ ਗੱਲ ਕਰੀਏ ਕਿ ਜਿਹੜੇ
ਕੱਦ ਵੇਖ ਲਓ ਵੱਛੀ ਦਾ ਕਿੰਨਾ,
ਪਚਾਸੀ ਦੀ ਦੇ ਦਈਏ?
ਅੱਸੀ ਹਜ਼ਾਰ ਰੁਪਏ ਜੀ ਦੇ ਦਾਂਗੇ ਵੱਛੀ, ਉਹ ਚੋਂ ਮਾਨ ਤਾਨ ਫੁੱਲ ਕਰ ਦਾਂਗੇ।
ਅੱਛਾ, ਅੱਸੀ ਦੀ ਦੇ ਦੋਗੇ,
ਤੇ ਬਾਕੀ ਇਹ ਵੀਰ ਮਤਲਬ ਕੋਈ ਹੁਣ ਵੇਖਣਾ ਵੀ ਆ ਵੀਰਾਂ ਨੇ, ਪਹਿਲਾਂ ਵੀਡੀਓ ਵੇਂਦੇ ਆ, ਇਹੋ ਜਿਹੀਆਂ ਵੱਛੀਆਂ ਮੈਂ ਸਵਾ ਸਵਾ ਲੱਖ ਦੀਆਂ ਵੇਚਦਾ ਰਿਹਾ ਆਪ ਹੀ, ਤੁਹਾਨੂੰ ਵੀ ਪਤਾ ਤੁਸੀਂ ਵੀਡੀਓ ਪਾਉਂਦੇ ਰਹੇ ਜੇ।
ਖੁੱਲਾ ਕਰ ਦੋਗੇ? ਹਾਂਜੀ ਹਾਂਜੀ, ਠੀਕ ਆ। ਤੇ ਬਾਕੀ ਮੇਨ ਵਾਧਾ ਇਹ ਆ,
ਪਰ ਵੱਛੀ ਲਈ ਭਾਣਾ ਵਾ। ਦੂਜੀ ਇਹ ਆ ਵੀ ਮਗਰ ਵੀ ਵੱਛੀ ਆ, ਤੀਜੀ ਗੱਲ ਇਹ ਵੀ ਸੂਈ ਸਵਾਈ ਕੋਈ ਤਸੱਲੀ ਕਰਕੇ ਖੜੇ ਆਪਣੀ।
ਹਾਂਜੀ, ਸੂਈ ਸਵਾਈ ਆਪਣੇ ਪਾਸ ਕਰਕੇ ਖੜੇ।
ਹਾਂਜੀ,
ਤੇ ਮਗਰ ਜਿਹੜੀ ਵੱਛੀ ਆ ਉਹ ਵੀ ਜੇ ਕੋਈ ਕੱਲੀ ਵੱਛੀ ਵੀ ਲੈਣ ਜਾਊਗਾ ਤੇ ਉਹ ਵੀ ਚੰਗੇ ਰੁਪਈਆਂ ਦੀ ਆਉਣੀ ਹੈ।
ਜੇ ਕਿਸੇ ਨੇ ਹਰਪ੍ਰੀਤ ਦੀ ਵੱਛੀ ਨਹੀਂ ਖੜਨੀ, ਆਪਾਂ ਦਸ ਹਜ਼ਾਰ ਰੁਪਇਆ ਘੱਟ ਕਰ ਲਾਂਗੇ।
ਅੱਛਾ
ਦਸ ਹਜ਼ਾਰ ਰੁਪਇਆ ਮਤਲਬ ਘੱਟ ਦੇ ਜੇ ਕੋਈ ਵੀਰ, ਵੱਛੀ ਆਪਾਂ ਰੱਖ ਲਾਂਗੇ।
ਅੱਛਾ, ਠੀਕ ਆ।
ਹਾਂਜੀ
ਪਰ ਇਹ ਆ ਵੀ ਜਿੱਦਣ ਇਹ ਤਿਆਰ ਹੋਈ ਤੇ ਕਈ ਦਸ ਹਜ਼ਾਰ ਨਾਲ ਜੋੜੂਗੀ ਆ।
ਹਾਂਜੀ ਹਾਂਜੀ ਉਹ ਤਾਂ ਤੁਹਾਨੂੰ ਪਤਾ ਜੁੜਨੀ। ਹਰਪ੍ਰੀਤ ਜੀ ਇਹ ਗਾਈ ਦੀ ਉਹਨਾਂ ਵੱਛੀ ਨਹੀਂ ਸਾਨੂੰ ਨਾਲ ਦਿੱਤੀ, ਠੰਡੀ ਬਹੁਤ ਜ਼ਿਆਦੀ ਆ।
ਅੱਛਾ
ਚੌਦਾਂ ਕਿਲੋਆਂ ਨੂੰ ਜਿਸ ਤਰ੍ਹਾਂ ਮਰਜ਼ੀ ਕੋਈ ਸਾਡੇ ਕੋਲ ਲੀਟਰ ਮਾਰ ਲੇ, ਕੰਡਾ ਤਸੱਲੀ ਕਰ ਲੇ ਜਿੱਦਾਂ ਮਰਜ਼ੀ।
ਅੱਛਾ
ਦਿਖਾਵਾ ਸਤਾਰਾਂ ਅਠਾਰਾਂ ਕਿਲੋ ਦਾ ਹੋਊਗਾ ਭਾਜੀ, ਪਰ ਆਪਾਂ ਚੌਦਾਂ ਕਿਲੋ ਕਵਾਂਗੇ ਜਿਹੜਾ ਹੁਣ ਰੈਡੀ ਇਹਦੇ ਕੋਲ।
ਅੱਛਾ, ਤੋਰੋ ਫਿਰ ਇੱਕ ਵਾਰੀ।
ਠੀਕ ਹੈ ਜੀ। ਇਹ ਮਹੀਨੇ ਤੋਂ ਪਲੱਸ ਸੂਈ ਹੋਊਗੀ ਵੀਰ ਜੀ, ਅੰਦਰ ਨਹੀਂ ਸੂਈ।
ਅੱਛਾ,
ਉਹਨਾਂ ਵੱਛੀ ਨਹੀਂ ਸਾਨੂੰ ਨਾਲ ਦਿੱਤੀ ਬਾਈ ਜੀ।
ਠੀਕ ਆ।
ਹਾਂਜੀ, ਉਹਨਾਂ ਨਾਲ ਇਹਨੂੰ ਟੀਕਾ ਲਵਾਇਆ ਸੀ ਗਿਰ ਨਸਲ ਦਾ, ਤੇ ਮਤਲਬ ਗਿਰ ਦੇ ਕਰਕੇ ਉਹਨਾਂ ਪਿਓਰ ਗਿਰ ਹੀ ਵੱਛੀ ਉਹਨਾਂ, ਪਰ ਸਾਨੂੰ ਨਾਲ ਨਹੀਂ ਦਿੱਤੀ।
ਹਾਂਜੀ। ਅੱਛਾ, ਠੀਕ, ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਮਹੀਨੇ ਤੋਂ ਪਲੱਸ ਸੂਈ ਹੋਊਗੀ ਬਾਈ ਜੀ, ਅੰਦਰ ਨਹੀਂ ਸੂਈ।
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਹਵਾਨੇ ਤੇ ਨਾੜਾਂ ਇਹਦੇ ਵੀ ਚੰਗੀਆਂ, ਚੌਦਾਂ ਲੀਟਰ ਦੁੱਧ ਜਿਹੜਾ ਕਹਿੰਦੇ ਤਿਆਰ ਹੈ।
ਕੋਈ ਇਹਨੂੰ ਪਹਾੜਾ ਨਹੀਂ, ਰੱਸਾ ਨਹੀਂ, ਕੱਖ ਕੋਈ ਕੱਖ ਨਹੀਂ ਪਾਉਣਾ ਇਹਨੂੰ, ਐਦਾਂ ਹੀ ਚੋਣਾ ਜੀ।
ਠੀਕ ਆ,
ਐਦਾਂ ਵੀ ਉਹ ਵੈਸੇ ਬੋਤਲ 'ਚ ਹੀ ਉਹਨੂੰ ਪਿਆਉਂਦੇ ਵੱਛੀ ਨੂੰ ਦੁੱਧ। ਹਲ ਦੇ ਪੁੱਤ ਖਿਲਾਰ ਦੇ ਗਾਈ ਦੋ ਮਿੰਟ। ਆਹ ਵੇਖ ਲਓ, ਐਦਾਂ ਹੀ ਬਹਿ ਜਾਓ ਥੱਲੇ, ਆਹ ਵੇਖ, ਜਿੱਦਾਂ ਮਰਜ਼ੀ ਬੈਠੇ ਰਹੋ ਤਸੱਲੀ।
ਠੀਕ ਆ, ਚਲੋ ਲੈ ਜਾ।
ਇਹ ਆ ਵੀ ਜਿੱਦਾਂ ਮਰਜ਼ੀ ਕੋਈ ਵੀਰ ਚੋਵੇ, ਭਾਵੇਂ ਕੋਈ ਮਤਲਬ ਪਹਾੜਾ ਬਣਾ ਕੇ ਪਾਵੇ, ਭਾਵੇਂ ਕੋਈ ਰੱਸੀ ਬਣਾ ਪਾਵੇ, ਜਿੱਦਾਂ ਮਰਜ਼ੀ ਚੋਵੇ, ਕੋਈ ਤਸੱਲੀ ਆਪਣੀ ਇੱਥੇ ਭਾਵੇਂ ਦੋ ਤਿੰਨ ਟਾਈਮ ਖੜ ਕੇ ਖੜੇ।
ਤੇ ਇਹਦਾ ਮੁੱਲ ਫਿਰ?
ਮੁੱਲ ਹਰ ਪੇ ਜੀ ਇਹਦਾ ਜਿੰਨਾ ਮਰਜ਼ੀ ਕਰੀ ਹੈ ਵੱਛੀ। ਤੁਸੀਂ ਮੈਂ ਕੱਲ ਵੈਸੇ ਵੀਡੀਓ ਵੇਖੀ ਚਲੋ ਕਿਸੇ ਵੀਰ ਦੀ, ਉਹਨੇ ਤਿੰਨਾਂ ਚੌਂ ਮਹੀਨੇ ਦੱਸੀ ਤੇ ਇਹਨਾਂ ਕੁ ਦੁੱਧ ਦੱਸਦਾ ਸੀ, ਪਰ ਆਪਾਂ ਚਲੋ ਮੁੱਲ ਨਹੀਂ ਉਹਨਾਂ ਕਰਨਾ, ਆਪਾਂ ਵੱਛੀ ਬਤਾਲੀ ਹਜ਼ਾਰ ਦੀ ਦੇ ਦਾਂਗੇ ਰੁਪਏ ਭਾਅ ਨਾਲ ਲਈ।
ਹਾਂਜੀ ਹਾਂਜੀ, ਬਤਾਲੀ ਹਜ਼ਾਰ ਦੀ ਕਰ ਦੋਗੇ ਵਿੱਚ ਮਾਨਤਾਨ?
ਕਰਾ ਲਓ ਜਿੰਨਾ ਕਰਾਉਣਾ ਕਰਾ ਲਓ, ਦੋ ਛੱਡ ਦਾਂਗੇ ਰੁਪਏ ਜੀ।
ਚਾਲੀ ਦੀ ਦੇ ਦਈਏ? ਅੱਛਾ, ਅਠੱਤੀ ਹਜ਼ਾਰ ਦੀ।
ਉਹ 'ਚੋਂ ਬਸ ਇਹ ਆ ਵੀ ਆਪਣੀ ਛੋਟ ਆਪਣੀ ਮਰਜ਼ੀ ਦੀ ਹੋਣੀ ਆ। ਮੇਰਾ ਵੀਰ ਉਹ ਫੋਨ ਲਾਵੇ ਜਿਹਨੇ ਮੈਂ ਆਪਣੀ ਮਰਜ਼ੀ ਦੀ ਛੋਟ ਕਰੂੰਗਾ, ਸੌ ਕਰਾਂ ਪੰਜ ਸੌ ਕਰਾਂ, ਉਹ ਮੇਰੀ ਮਰਜ਼ੀ।
ਅੱਛਾ ਠੀਕ, ਚਲੋ ਉਹ ਤੇ ਮੌਕੇ ਤੇ ਹੋ ਜਾਊਗਾ, ਉਹ ਤੇ ਪਤਾ ਲੱਗ ਜੂ ਮੌਕੇ ਤੇ।
ਹਾਂਜੀ
ਤੇ ਆ ਵੀ ਤਾਜੀ ਸੂਈ ਹੈਗਾ।
ਯਾਰ ਰੁਪਏ ਜੀ ਉਹ ਗਾਈ ਮਤਲਬ ਇੱਕ ਘੰਟਾ ਪਹਿਲਾਂ ਸੂਈ, ਉਹ ਬਾਅਦ ਸੂਈ ਆ।
ਅੱਛਾ, ਇਹਦੇ ਮਗਰ ਕੀ ਜੇ?
ਇਹਦੇ ਮਗਰ ਬੱਚਾ ਆ ਜੀ।
ਇਹਦੇ ਮਗਰ ਬੱਚਾ, ਨਾੜੂ ਗਿੱਲੇ ਹੀ ਆ, ਨਾਲ ਤਾਜ਼ੇ ਹੀ ਆ।
ਹਾਂਜੀ, ਆਹ ਵੇਖ ਲਓ ਗਿੱਲਾ ਨਾੜੂ ਨਾਲ।
ਅੱਜ ਹੀ ਰਾਤ ਸੂਈ ਹੈ ਵੀ, ਪੂੜੇ ਵੀ ਇਹਦੇ ਜੇ ਉਤਰਾ ਹੀ ਆ।
ਹਾਂਜੀ, ਅੱਜ ਹੀ ਸੂਈ ਰਾਤ, ਇੱਥੋਂ ਪਤਾ ਲੱਗ ਜਾਣਾ ਹਰਪੀ ਜੀ। ਆਹ ਵੇਖ ਲਓ
ਹਾਂ ਦੇਖ ਸਕਦੇ ਜੀ, ਅਜੇ ਬਿਲਕੁਲ ਪੀਲਾ ਪੋਲਾ ਹੀ ਆ।
ਪੀਲਾ ਬੋਲਾ ਜੀ,
ਇੱਕ ਵਾਰੀ ਫਿਰ ਦਿਖਾ ਦਿਓ। ਹਾਂ ਦੇਖ ਸਕਦੇ,
ਆਹ ਵੇਖ ਲਓ।
ਠੀਕ ਆ, ਬਿਲਕੁਲ ਮੋਟਾ ਬੋਲਾ ਪੀਲਾ ਜੀ।
ਹਾਂਜੀ, ਜੇਰ ਜੂਰ ਦੀ ਸਾਡੀ ਓਕੇ ਗਰੰਟੀ ਹੋਊਗੀ ਭਾਜੀ। ਅਜੇ ਹੁਣ ਲੱਪਾ ਲੁੱਪਾ ਲਾਇਆ ਗਾਂ ਨੇ, ਚੁੱਕ ਜੂਗੀ ਪੱਠੇ, ਉਹ ਵੱਡੀ ਗਾਂ ਨੇ ਵੀ ਲਾਇਆ, ਇਹਨੇ ਵੀ ਲਾਇਆ।
ਠੀਕ ਆ ਠੀਕ ਆ।
ਤੇ ਬਾਕੀ ਇਹ ਬਿਹਾਰ ਰੁਪਏ ਜੀ ਉਹਨਾਂ ਦੱਸਣ ਮੁਤਾਬਕ ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਪਿਛਲੇ ਸੂਏ।
ਅੱਛਾ,
ਆਪਾਂ ਜ਼ਿਆਦਾ ਨਹੀਂ ਕਹਿੰਦੇ, ਆਪਾਂ ਪੰਦਰਾਂ ਕਿਲੋ ਦੁੱਧ ਹੁਣ ਵੀ ਕਹਿੰਦੇ ਵੀ ਰਮਾਨ ਨਾਲ ਮਤਲਬ ਦੇਈ ਜਾਊਗੀ। ਜਰਸੀ ਚ ਆਉਂਦੀ ਹੈ ਪਰ ਸਾਂਭਣ ਵਾਲੀ ਆ, ਥੋੜੀ ਜਿਹੀ ਸਾਂਭੀ ਬੰਦਿਆਂ ਨੇ ਘੱਟ ਆ।
ਸਾਂਭੀ ਘਾਟੇ ਤੇ ਇੱਕ ਚਲੋ ਹੁਣ ਸੋਚ ਆਈ ਆ, ਤੇ ਜੇ ਇੱਕ ਦੋ ਦਿਨਾਂ ਚ ਸਿੱਧੀ ਆਊਗੀ ਪੂਰੀ।
ਹਾਂਜੀ ਹਾਂਜੀ, ਥੋੜਾ ਸੂਆ ਚਾਹੀਦਾ ਤੁਹਾਨੂੰ ਪਤਾ। ਹਾਂ, ਇਹ ਵੱਛੀ ਰੁਪਏ ਜੀ ਆਪਾਂ ਜੱਸ ਨੂੰ ਪੰਤਾਲੀ ਹਜ਼ਾਰ ਦੀ, ਉਹ ਚੋਂ ਛੋਟ ਕਰਾਂਗੇ ਆਪਦੀ ਮਰਜ਼ੀ ਦੀ।
ਖੋਲੋ ਫਿਰ ਤੋਰੀਏ। ਅੱਛਾ ਇਹ ਪੰ ਅੱਛਾ ਤੋਰੋ ਫਿਰ।
ਹਾਂਜੀ, ਮੁੱਲ ਇਹਦਾ ਪੰਜਾਹ ਪਚਵੰਜਾ ਜਿੰਨਾ ਮਰਜ਼ੀ ਕਰੀ ਜਾਈਏ।
ਠੀਕ ਆ, ਬਾਕੀ ਸੱਜਰ ਸੂਈ ਆ।
ਹਾਂਜੀ, ਬਾਹਰ ਬਾਜ਼ਾਰ ਬਾਹਰ ਬਾਜ਼ਾਰ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੀ ਆ ਕੀ ਚੱਲਣ ਡਿਆ ਵਾ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਆਪਾਂ ਚਲੋ ਕੋਸ਼ਿਸ਼ ਇਹੋ ਹੀ ਆ ਵੀ ਹਾਂ ਅੱਧੇ ਘੰਟੇ 'ਚ ਮਾਲ ਵਿਕਿਆ ਰੁਪਏ ਜੀ ਉਦੋਂ ਸਾਰਾ ਹੀ।
ਬਾਕੀ ਇਹ ਆ ਵੀ ਜਰਸੀਆਂ ਦੇ ਹਿਸਾਬ ਨਾਲ। ਠੀਕ ਆ,
ਹਾਂਜੀ, ਅੱਜ ਤੱਕ ਫੋਨ ਆਉਂਦਾ। ਤੋਰਦੇ ਤੋਰਦੇ ਚਲ ਮੋੜ ਲਿਆ। ਬਾਕੀ ਜਰਸੀ ਉਹ ਨਹੀਂ ਹੈਗੀ ਕਿ ਪਹਾੜੀ ਆ, ਪੰਜਾਬ ਵਾਲੀ ਆ, ਪਰ ਸਾਂਭਣੀ ਪੈਣੀ ਆ। ਜਰਸੀਆਂ ਦਾ ਤੁਹਾਨੂੰ ਪਤਾ ਕੀ ਮੁੱਲ ਆ।
ਪੰਜਾਬ ਵਾਲੀ ਜਰਸੀ ਆ, ਜਰਸੀ ਹਿਸਾਬ ਨਾਲ ਕੱਦ ਕਾਠ ਚੰਗਾ ਵਾ।
ਨਹੀਂ ਤੇ ਵੇਖ ਲਓ ਜਿੰਨੀ ਕੁ ਜਿੰਨੀ ਕੁ ਉੱਤੀ ਉੱਤੋਂ ਆ ਉਨੀ ਕੁ ਥੱਲਿਓਂ ਆ, ਮਤਲਬ ਆਪਾਂ ਹੁਣ ਚੋਈ ਵੀ ਆ, ਪੰਜ ਚਾਰ ਕਿਲੋ ਬੋਲਾ ਕੱਢਿਆ ਵੀ ਇਹਦਾ।
ਹਾਂਜੀ,
ਆਹ ਵੇਖੋ ਇੱਧਰ ਠੰਡੀ ਠੰਡੀ ਹੁੰਦੀ।
ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਹੋਰ ਰੁਪਏ ਜੀ ਇਹੋ ਹੀ ਆ, ਮਤਲਬ ਸੂਈਆਂ ਨੇ ਤਿੰਨੇ ਜਿਹੜੀਆਂ ਦਾ ਬੋਲੇ ਵਾਲੀਆਂ, ਇਹਨਾਂ ਦੀ ਥਣਾਂ ਦੀ ਗਰੰਟੀ ਆ, ਦੁੱਧ ਆਪਦਾ ਪਾਏ ਦਾ ਬਾਈ।
ਹਾਂਜੀ ਠੀਕ ਆ।
ਬਾਕੀ ਜਿਹਦਾ ਚੌਦਾਂ ਦੱਸਣਾ ਆ ਉਹਦਾ ਸੋਲਾਂ ਹੋਊਗਾ, ਸਾਢੇ ਤੇਰਾਂ ਨਹੀਂ ਹੁੰਦਾ, ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰਕੇ ਫਿਰ।
ਅੱਛਾ, ਤੇ ਬਾਕੀ ਇੱਥੋਂ ਆਪਣੀ ਤਸੱਲੀ ਕਰਕੇ ਕੋਈ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਪਸ਼ੂ ਖਰੀਦੇ ਜੀ।
ਹਾਂਜੀ,
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਉਹ ਤੋਂ ਵੱਛੀ ਲਾ ਕੇ ਕਰ।